ਸਿੰਮੀ, ਜਾ ਆਪਣੀ ਭਾਬੀ ਵਾਸਤੇ ਪਾਣੀ ਪੁਣੀ ਲਿਆ।
ਮੰਮੀ, ਮੈਂ ਨਹੀਂ ਜਾਣਾ, ਕਿਸੇ ਕੰਮ ਵਾਲੀ ਨੂੰ ਕਹੋ ਹਾਂ। ਭਾਬੀ ਨੂੰ ਏਦਾਂ ਇਕੱਲਾਪਨ ਲੱਗਣਾ, ਨਵਾਂ ਨਵਾਂ ਵਿਆਹ ਹੋਇਆ, ਮੈਂ ਭਾਬੀ ਲਾਗੇ ਹੀ ਬਹਿਣਾ।
ਦੀਦੀ ਕੋਈ ਗੱਲ ਨਹੀਂ, ਮੈਂ ਹੈਗਾ ਹੀ ਆ, ਨਾਲੇ ਮੰਮੀ ਵੀ ਬੈਠੀ ਆ ਇੱਥੇ, ਉਹਨਾਂ ਨੂੰ ਪਿਆਸ ਲੱਗੀ ਹੋਣੀ ਆ, ਲਿਆ ਦਿਓ ਤੁਸੀਂ ਪਾਣੀ।
ਉਹ ਸਿੰਮੀ, ਹਰ ਗੱਲ ਤੇ ਬੈਸੀ ਦਾ ਨਹੀਂ ਹੁੰਦਾ, ਸਾਰੇ ਕੰਮ ਸਗਨਾਂ ਵਿਹਾਰਾਂ ਨਾਲ ਵਧੀਆ ਹੋ ਗਏ ਆ। ਜਾ ਲਿਆ ਦੇ ਪਾਣੀ, ਫਿਰ ਕੀ ਹੋ ਗਿਆ, ਅਸੀਂ ਬੈਠੇ ਆ ਇੱਥੇ।
ਕੋਈ ਗੱਲ ਨਹੀਂ, ਲਿਆ ਦਿੰਨੀ ਆ ਪਾਣੀ। ਤੁਸੀਂ ਤੇ ਹੁਣ ਸਾਰੇ ਜਣੇ ਕਾਹਲੇ ਹੀ ਪੈ ਗਏ, ਇੱਕੋ ਵਾਰੀ ਮੈਨੂੰ ਕਹਿਣ ਹੀ ਲੱਗ ਗਏ ਹੋ।
ਤੁਹਾਨੂੰ ਲੱਗੀ ਪਿਆਸ?
ਕੋਈ ਗੱਲ ਨਹੀਂ, ਠਹਿਰ ਕੇ ਪੀ ਲਾਂਗੀ।
ਉਹ ਚਲੋ ਇਹ ਤੇ ਵਧੀਆ ਹੋ ਗਿਆ ਵੀ ਵਿਚੋਲੇ ਦੀ ਮੱਤ ਨਾਲ ਨੂੰ ਰਿਸ਼ਤਾ ਵੀ ਚੰਗਾ ਮਿਲ ਗਿਆ ਤੇ ਸਾਰੇ ਕਾਰ ਵਿਹਾਰ ਵੀ ਵਧੀਆ ਹੋ ਗਏ। ਉਹ ਤੂੰ ਸੁਣਾ, ਖੁਸ਼ ਆ ਹੁਣ? ਉਹਨਾਂ ਤੂੰ ਮੇਰੇ ਵਾਲੀ ਕੈਟਾਗਰੀ 'ਚ ਆ ਗਿਆ, ਹੁਣ ਪਤਾ ਲੱਗੂ ਤੈਨੂੰ ਵਿਆਹ ਵਾਲਾ ਲੱਡੂ ਕਿਹਨੂੰ ਕਹਿੰਦੇ ਆ।
ਉਹ ਚੱਲ ਹੁਣ ਕੀ ਕਰੀਏ, ਜੇ ਖਾਈਏ ਤਾਂ ਵੀ ਪਛਤਾਉਂਦੇ ਆ ਤੇ ਜੇ ਨਾ ਖਾਈਏ ਤਾਂ ਵੀ ਪਛਤਾਈਦਾ ਆ।
ਉਹ ਭਰਾ, ਮੈਂ ਤੇ ਹੁਣ ਕਹਿ ਵੀ ਨਹੀਂ ਸਕਦਾ ਵੀ ਮਿੱਠਾ ਹੈ ਕਿ ਕੌੜਾ ਹੈ। ਆ ਮੇਰਾ ਲੱਡੂ ਤੇ ਸਾਹਮਣੇ ਬੈਠਾ ਹੈ।
ਮੰਮੀ ਜੀ, ਮੈਨੂੰ ਵੇਖ ਕੇ ਬਹੁਤ ਚੰਗਾ ਲੱਗਾ ਕਿ ਤੁਹਾਡਾ ਸਾਰਾ ਪਰਿਵਾਰ ਰਲ ਮਿਲ ਕੇ ਰਹਿੰਦਾ, ਕਿੱਦਾਂ ਹੱਸਦਾ ਖੇਡਦਾ।
ਹਾਂਜੀ ਹਾਂਜੀ, ਅਸੀਂ ਤੇ ਸਾਰੇ ਜਣੇ ਇਦਾਂ ਹੀ ਹੱਸਦੇ ਖੇਡਦੇ ਰਹਿੰਦੇ ਆ, ਕਦੀ ਕਿਸੇ ਨੂੰ ਟਿਚਕਰ ਕਰਤੀ, ਕਦੀ ਕਿਸੇ ਨੂੰ ਕਰਤੀ, ਇਦਾਂ ਟਾਈਮ ਪਾਸ ਹੋ ਜਾਂਦਾ ਬਸ।
ਹਾਂਜੀ, ਇਹ ਤਾਂ ਹੈ। ਚਲੋ ਹੁਣ ਦੀਦੀ ਹੁਣੀ ਆਏ ਵਿਆਹ 'ਚ ਤੇ ਰੌਣਕ ਲੱਗੀ ਆ, ਪਰ ਇਹਨਾਂ ਨੇ ਵੀ ਇੱਕ ਦੋ ਦਿਨ ਤੱਕ ਚੱਲ ਹੀ ਜਾਣਾ, ਫਿਰ ਤਾਂ ਆਪਾਂ ਤਿੰਨਾਂ ਨੇ ਰਹਿ ਜਾਣਾ।
ਕਿਹਦਾ ਫੋਨ ਆ?
ਮੰਮੀ ਫੋਨ ਕਰਦੇ ਪਏ ਆ।
ਹਾਂ ਸੁਣ ਲਓ, ਕੋਈ ਗੱਲ ਨਹੀਂ।
ਮੈਂ ਬਾਹਰ ਜਾ ਕੇ ਸੁਣ ਲਾਂ?
ਤੇ ਕੋਈ ਗੱਲ ਨਹੀਂ ਭਾਬੀ ਜੀ, ਇੱਥੇ ਹੀ ਸੁਣ ਲਓ।
ਨਹੀਂ ਦੀਦੀ, ਮੈਂ ਬਾਹਰ ਜਾ ਕੇ ਸੁਣ ਆਉਣੀ ਆ। ਆ ਗਈ ਮੈਂ ਬਸ। ਸਤਿ ਸ਼੍ਰੀ ਅਕਾਲ ਮੰਮੀ ਜੀ, ਕੀ ਹਾਲ ਜੇ? ਹਾਂਜੀ ਮੰਮੀ ਠੀਕ ਆ। ਅੱਛਾ ਤੇ ਮੰਮੀ, ਮੈਂ ਨਾ ਤੁਹਾਨੂੰ ਇੱਕ ਗੱਲ ਪੁੱਛਣੀ ਸੀ। ਉਹ ਜਿਹੜੇ ਸਿੰਮੀ ਦੀਦੀ ਆ, ਹਾਂ ਤਜਿੰਦਰ ਦੀ ਭੈਣ, ਉਹ ਇੱਥੇ ਰਹਿੰਦੇ ਭਲਾ? ਅੱਛਾ, ਭਾਜੀ ਦੀ ਕੋਈ ਮਜਬੂਰੀ ਆ ਫਿਰ, ਤਾਂ ਕਰਕੇ ਇੱਥੇ ਰਹਿਣ ਦੇ ਆ। ਅੱਛਾ ਅੱਛਾ, ਚਲੋ ਠੀਕ ਆ ਮੰਮੀ, ਮੈਂ ਤੁਹਾਨੂੰ ਕਰਦੀ ਬਾਅਦ ਚ ਫੋਨ।
ਏਦਾਂ ਕਰਦੀ ਇਹਦੀ ਵੀਡੀਓ ਬਣਾਉਣੀ ਹੈ, ਯਕੀਨ ਨਹੀਂ ਨਾ ਕਰਦਾ ਕੋਈ ਵੀ ਮੇਰੇ ਤੇ। ਉਹ ਅੱਗ ਲੱਗਣਾ, ਤੈਨੂੰ ਕੀ ਹੋ ਗਿਆ? ਤੂੰ ਵੀ ਹੁਣੇ ਹੀ ਖਰਾਬ ਹੋਣਾ ਸੀ। ਇਹਨੂੰ ਤੇ ਹੱਥ ਲਾਉਣ ਨੂੰ ਵੀ ਜੀ ਨਹੀਂ ਕਰਦਾ। ਇਹਨੂੰ ਪਤਾ ਨਹੀਂ ਮਿੰਟ ਕੁ ਪਿੱਛੋਂ ਕੀ ਹੋ ਜਾਂਦਾ, ਪਤਾ ਵੀ ਨਹੀਂ ਲੱਗਾ ਕੋਈ ਇਹਨੂੰ ਦੌਰਾ ਦੂਰਾ ਪੈਂਦਾ ਜਾਂ ਕੀ ਹੁੰਦਾ। ਮੈਨੂੰ ਤੇ ਲੱਗਦਾ ਪੱਕਾ ਨਾ ਇਹਦੇ 'ਚ ਕੋਈ ਡੈਣ ਡੂਣ ਆਉਂਦੀ ਆ। ਪਰ ਜੇ ਇਹਨੂੰ ਮੈਂ ਨਾ ਉਠਾਇਆ ਫਿਰ ਤਜਿੰਦਰ ਨੇ ਵੀ ਗੁੱਸੇ ਹੋਣਾ ਵੀ ਤੂੰ ਇਹਨੂੰ ਉਠਾਇਆ ਕਿਉਂ ਨਹੀਂ। ਇੱਕ ਤਾਂ ਮੇਰੇ ਕੋਲ ਵੀਡੀਓ ਵੀ ਨਹੀਂ ਨਾ ਬਣੀ, ਅੱਗ ਲੱਗਣਾ ਇਹ ਵੀ ਨਹੀਂ ਚੱਲਿਆ, ਨਹੀਂ ਤਾਂ ਮੈਂ ਸਾਰਿਆਂ ਨੂੰ ਵਿਖਾਉਣੀ ਸੀ। ਚਲ ਠਾਵਾਂ, ਠਾਣਾ ਤੇ ਪੈਣਾ ਹੀ ਹੈ। ਭਾਬੀ ਜੀ, ਭਾਬੀ ਜੀ, ਭਾਬੀ ਜੀ,
ਹਾਂਜੀ।
ਕੀ ਹੋ ਗਿਆ ਤੁਹਾਨੂੰ?
ਕੁਛ ਨਹੀਂ ਦੀਦੀ, ਚੱਕਰ ਆ ਗਏ ਸੀ।
ਚੱਕਰ ਕਿਉਂ ਆ ਜਾਂਦੇ ਤੁਹਾਨੂੰ ਭਾਬੀ ਜੀ ਵਾਰ-ਵਾਰ?
ਇੱਥੇ ਗਰਮੀ ਬੜੀ ਹੈ ਨਾ, ਤਾਂ ਕਰਕੇ ਪੱਖਾ ਨਹੀਂ ਨਾ ਚੱਲਣ ਡਿਆ।
ਚਲੋ ਕੋਈ ਨੀ, ਮੈਂ ਪਾਣੀ ਲਿਆਵਾਂ। ਆ ਜਾਓ, ਉੱਥੇ ਹੀ ਆ ਜਾਓ ਅੰਦਰ, ਤੁਸੀਂ ਪੱਖੇ ਥੱਲੇ, ਉੱਥੇ ਹੀ ਦਿੰਨੀ ਤੁਹਾਨੂੰ ਪਾਣੀ।
ਚਲੋ ਕੋਈ ਨਹੀਂ, ਮੈਂ ਚੱਲ ਜਾਂਦੀ ਹਾਂ।
ਨਹੀਂ ਨਹੀਂ, ਚਲੋ।
ਆ ਗਏ ਮੰਮੀ ਜੀ?
ਹਾਂ, ਆ ਗਈ ਧੀਏ।
ਠੀਕ ਠਾਕ ਰਹੇ?
ਹਾਂ, ਠੀਕ ਠਾਕ ਆ।
ਹੋ ਗਿਆ ਵਿਆਹ?
ਵਿਆਹ ਤੇ ਬਹੁਤ ਸੋਹਣਾ ਹੋਇਆ।
ਪਾਣੀ ਲੈ ਕੇ ਆਵਾਂ, ਪੀਓਗੇ?
ਨਹੀਂ, ਰਹਿਣ ਦੇ ਪਾਣੀ, ਉੱਥੋਂ ਖਾ ਪੀ ਕੇ ਆਏ ਆ ਕਿ।
ਅੱਛਾ, ਤੁਰ ਗਈ ਫਿਰ ਟਾਈਮ ਨਾਲ ਹੀ ਡੋਲੀ?
ਡੋਲੀ ਤੇ ਟਾਈਮ ਨਾਲ ਤੁਰ ਗਈ ਸੀ, ਪਰ ਤੈਨੂੰ ਮੈਂ ਕਿੰਨਾ ਜ਼ੋਰ ਲਾਇਆ ਸੀ ਵੀ ਤੂੰ ਵੀ ਚੱਲ ਘੜੀ ਉੱਥੇ ਰੌਣਕ ਮੇਲਾ ਵੇਖ ਲਈ, ਤੇ ਤੂੰ ਗਈ ਨਹੀਂ, ਇਕੱਲੀ ਘਰ ਬੈਠੀ ਰਹੀ।
ਮੰਮੀ, ਤੁਹਾਨੂੰ ਵੀ ਪਤਾ ਵਾ ਕਿ ਮੇਰਾ ਤਲਾਕ ਨੂੰ ਅਜੇ ਥੋੜਾ ਟਾਈਮ ਹੀ ਹੋਇਆ। ਉੱਥੇ ਮੈਨੂੰ ਸਾਰੇ ਜਾਣਿਆਂ ਨੇ ਪੁੱਛਣਾ ਸੀ, ਫਿਰ ਮੁੜ ਮੁੜ ਉਹੀ ਗੱਲਾਂ ਕਰਨਗੇ। ਇਸ ਕਰਕੇ ਮੇਰਾ ਨਹੀਂ ਦਿਲ ਕੀਤਾ। ਨਾਲੇ ਮੈਂ ਚਾਹੁੰਦੀ ਆ ਕਿ ਸੰਦੀਪ ਆਪਣੇ ਘਰ ਰਾਜੀ ਖੁਸ਼ੀ ਵਸੇ।
ਆਹੋ, ਉਹ ਤੇ ਮੈਨੂੰ ਪਤਾ ਹੀ ਆ, ਲੋਕਾਂ ਨੇ ਗੱਲਾਂ ਤੇ ਕਰਨੀਆਂ ਹੀ ਆ। ਹੁਣ ਲੋਕਾਂ ਦੇ ਮੂੰਹ ਥੋੜ੍ਹੀ ਅਸੀਂ ਫੜ ਲੈਣੇ ਆ।
ਚਲੋ ਛੱਡੋ ਇਹਨਾਂ ਗੱਲਾਂ ਨੂੰ, ਤੁਸੀਂ ਦੱਸੋ ਹੋ ਗਿਆ ਵਧੀਆ ਵਧੀਆ ਫਿਰ ਸਾਰਾ ਕੁਛ?
ਹਾਂ, ਸਭ ਵਧੀਆ ਹੋ ਗਿਆ।
ਤੇ ਉਹ ਮੰਮੀ, ਸੰਦੀਪ ਕਿੱਦਾਂ ਠੀਕ ਰਹੀ?
ਸੰਦੀਪ ਠੀਕ ਕਿੱਥੇ ਰਹੀ ਸੀ, ਉਹ ਤੇ ਦੋ ਵਾਰੀ ਇਦਾਂ ਹੀ ਹੋ ਗਈ ਸੀਗੀ।
ਮੈਂ ਤੁਹਾਨੂੰ ਕਹਿੰਦੀ ਵੀ ਰਹੀ ਹਾਂ ਕਿ ਤੁਸੀਂ ਸਾਰੀ ਗੱਲ ਉਹਦੇ ਸਹੁਰਿਆਂ ਨੂੰ ਦੱਸ ਦਿਓ, ਤੁਸੀਂ ਨਹੀਂ ਦੱਸਿਆ। ਜੇ ਕਿਤੇ ਉਹਨਾਂ ਨੂੰ ਬਾਹਰੋਂ ਪਤਾ ਲੱਗਿਆ ਤੇ ਇਹ ਗੱਲ ਦਾ ਕਿੰਨਾ ਇਸ਼ੂ ਬਣਨਾ।
ਦੱਸ ਕਿੱਦਾਂ ਦੇਣਾ ਸੀ ਧੀਏ, ਇੰਨਾ ਵਧੀਆ ਰਿਸ਼ਤਾ ਸੀ। ਜੇ ਕਿਤੇ ਪਹਿਲੋਂ ਦੱਸ ਦਿੰਦੇ ਉਹਨਾਂ ਨੂੰ ਵੀ ਸੰਦੀਪ ਇਦਾਂ ਵਾ, ਜੋ ਜਵਾਬ ਦੇ ਦਿੰਦੇ ਤੇ ਫੇਰ ਧੀਏ ਮੈਂ ਕੀ ਕਰਨਾ ਸੀਗਾ। ਤੇਰਾ ਤਾਂ ਪਹਿਲੋਂ ਰੌਲਾ ਚੱਲਣ ਡਿਆ ਸੀ।
ਮੰਮੀ, ਜੇ ਹੁਣ ਉਹਨਾਂ ਨੂੰ ਪਤਾ ਲੱਗ ਗਿਆ, ਫਿਰ ਆਪਾਂ ਕੀ ਕਰਾਂਗੇ? ਅੱਗੇ ਤੇ ਮੈਂ ਘਰ ਆ ਕੇ ਬੈਠੀ ਆ।
ਇਹ ਤੇ ਧੀਏ ਸਾਰੀ ਕਰਮਾਂ ਦੀ ਗੱਲ ਵਾ, ਤੇਰੇ ਕਰਮ ਤੇਰੇ ਨਾਲ ਤੇ ਉਹਦੇ ਕਰਮ ਉਹਦੇ ਨਾਲ। ਹੁਣ ਵੇਖੋ ਕੀ ਬਣਦਾ ਵਾ, ਕਿਹੋ ਜਿਹੇ ਉਹਦੇ ਕਰਮ ਆ। ਮਾਂ ਪਿਓ ਤੇ ਕੁਛ ਨਹੀਂ ਕਰ ਸਕਦਾ ਨਾ, ਧੀਆਂ ਪੁੱਤਾਂ ਦੀ ਆਪੋ ਆਪਣੀ ਕਿਸਮਤ ਹੁੰਦੀ ਆ ਵੀ ਕੀ ਲਿਖਾ ਕੇ ਆਇਆ ਵਾ। ਸਾਡੀ ਸਮਝ ਦੇ ਹਿਸਾਬ ਨਾਲ ਜੋ ਸਾਨੂੰ ਸਹੀ ਲੱਗਾ ਅਸੀਂ ਕਰਤਾ।
ਮੰਮੀ, ਮੈਂ ਤੇ ਇਹੋ ਅਰਦਾਸ ਕਰੂੰਗੀ ਕਿ ਮੇਰੀ ਭੈਣ ਆਪਣੇ ਘਰ ਬਸ ਸੁਖੀ ਵਸੇ।
ਚੱਲ ਮੈਂ ਬਾਹਰ ਵੇਖਾਂ ਪ੍ਰਾਹੁਣਿਆਂ ਨੂੰ, ਉਹਨਾਂ ਕਹਿਣਾ ਅੰਦਰ ਵੜ ਕੇ ਹੀ ਬਹਿ ਗਈ ਆ। ਆ ਜਾ ਤੂੰ ਵੀ।
ਤੇ ਕੌਣ ਕੌਣ ਰੁਕਿਆ ਰਿਸ਼ਤੇਦਾਰ?
ਰਿਸ਼ਤੇਦਾਰ ਮਾਸੀਆਂ ਹੀ ਤੇਰੀਆਂ ਦੋ, ਬਾਕੀ ਤੇ ਸਾਰੇ ਉੱਥੇ ਹੀ ਚਲ ਗਏ ਸੀਗੇ। ਆ ਜਾ ਤੂੰ ਵੀ।
ਠੀਕ ਹੈ, ਚਲੋ।
ਨਹੀਂ, ਹੁਣ ਦੱਸ ਮੈਨੂੰ, ਕਿਉਂ ਮੈਨੂੰ ਬਾਹਰ ਲੈ ਕੇ ਆਈ ਆ ਤੂੰ?
ਮੰਮੀ, ਮੇਰੀ ਗੱਲ ਸੁਣ ਧਿਆਨ ਨਾਲ, ਸੰਦੀਪ ਭਾਬੀ ਨੇ ਤਾਂ ਮੈਨੂੰ ਡਰਾ ਹੀ ਦਿੱਤਾ।
ਨੀ ਕੀ ਤੈਨੂੰ ਡਰਾ ਦਿੱਤਾ ਉਹਨੇ ਤੈਨੂੰ? ਪਹਿਲੇ ਦਿਨ ਉਹ ਅੱਜ ਆਈ ਆ ਸਹੁਰੇ ਘਰ ਤੇ ਤੂੰ ਉਹਨੂੰ ਕਹਿੰਨੀ ਵੀ ਤੈਨੂੰ ਡਰਾਤਾ, ਉਹ ਤੇ ਆਪ ਵਿਚਾਰੀ ਡਰੀ ਪਈ ਆ।
ਮੰਮੀ, ਤੂੰ ਮੇਰੀ ਗੱਲ ਕਿਉਂ ਨਹੀਂ ਸਮਝਣ ਡਈ? ਮੇਰੀ ਗੱਲ ਸੁਣ, ਜਦੋਂ ਭਾਬੀ ਫੋਨ ਕਰਨ ਗਈ ਸੀ ਨਾ, ਉਹ ਉੱਥੇ ਫੋਟੋਆਂ ਜਿਹੀਆਂ ਵੇਖ ਕੇ ਨਾ ਫੇਰ ਉਹਨੂੰ ਪਤਾ ਨਹੀਂ ਕੀ ਹੋ ਗਿਆ ਸੀ, ਤੇ ਮੈਨੂੰ ਤੇ ਲੱਗਦਾ ਉਹਨੂੰ ਕੋਈ ਦੌਰਾ ਦੂਰਾ ਪੈਂਦਾ ਹੀ ਉਹ।
ਜਾ ਨੀ, ਆ ਗੱਲਾਂ ਨਾ ਬਣਾਇਆ ਕਰ, ਮੈਨੂੰ ਤਾਂ ਲੱਗਦਾ ਦੌਰਾ ਤੈਨੂੰ ਪੈਂਦਾ ਆ, ਐਵੇਂ ਗੱਲਾਂ ਬਣਾਉਂਦੀ ਰਹਿੰਦੀ ਵਾਧੂ ਘਾਟੂ।
ਮੰਮੀ, ਵਾਧੂ ਘੱਟ ਵਾਲੀ ਕਿਹੜੀ ਗੱਲ ਆ? ਉਹਦੀ ਮੰਮੀ ਨੇ ਕੀ ਕਿਹਾ ਸੀ ਉੱਥੇ ਤੈਨੂੰ ਪੈਲਸ 'ਚ? ਪੈਲਸ 'ਚ ਤਾਂ ਤੂੰ ਆਪਣੇ ਅੱਖੀਂ ਵੇਖਿਆ ਸੀ ਨਾ।
ਨਹੀਂ, ਉਹਦੀ ਮੰਮੀ ਨੇ ਮੈਨੂੰ ਦੱਸਿਆ ਸੀ ਵੀ ਭੁੱਖ ਨਾਲ ਉਹਨੂੰ ਚੱਕਰ ਚੁੱਕਰ ਆ ਗਿਆ, ਤੂੰ ਉਹੋ ਹੀ ਗੱਲ ਫੜ ਕੇ ਅਜੇ ਤੱਕ ਬੈਠੀ ਆ।
ਮੰਮੀ, ਤੂੰ ਸਿਆਣੀ ਬਿਆਣੀ ਹੈਗੀ ਐ, ਮਾਂ ਤੂੰ ਮੇਰੀ। ਉਦੋਂ ਤੇ ਮੰਨਿਆ ਭੁੱਖ ਸੀਗੀ, ਹੁਣ ਤੇ ਚੰਗਾ ਭਲਾ ਸਾਰਾ ਕੁਛ ਖਾਦਾ ਪੀਤਾ ਵਾ, ਹੁਣ ਕੀ ਹੋ ਗਿਆ? ਹੁਣ ਕਾਹਦੇ ਚੱਕਰ ਆਈ ਜਾਂਦੇ ਨੇ? ਮੈਨੂੰ ਤੇ ਸਮਝ ਨਹੀਂ ਲੱਗਦੀ।
ਨਹੀਂ, ਤੇਰੇ ਦਿਮਾਗ 'ਚ ਪੈ ਗਿਆ ਫਰਕ।
ਮੇਰੇ 'ਚ ਪਤਾ ਨਹੀਂ ਕਾਹਦਾ ਫਰਕ ਪਿਆ। ਮੈਂ ਚਾਹੁੰਦੀ ਆ ਵੀ ਤੁਸੀਂ ਮੇਰੀ ਗੱਲ ਤੇ ਯਕੀਨ ਕਰੋ, ਯਕੀਨ ਤੇ, ਪਰ ਤੁਸੀਂ ਤੇ ਕਿਤੇ ਯਕੀਨ ਕਰਨ ਹੀ ਨਹੀਂ ਡੇ। ਤੁਹਾਨੂੰ ਨਾ ਮੈਂ ਸਬੂਤ ਦਿੰਨੀ ਆ, ਮੈਂ ਵੀਡੀਓ ਬਣਾਈ ਸੀ।
ਲਿਆ ਫੜਾ ਮੈਨੂੰ ਸਬੂਤ, ਲਿਆ ਵਿਖਾ ਕਿਹੜੀ ਵੀਡੀਓ ਬਣਾਈ ਆ ਤੂੰ।
ਪਰ ਮੇਰਾ ਉਦੋਂ ਫੋਨ ਬੰਦ ਹੋ ਗਿਆ ਸੀ।
ਵਾਹ ਨੀ ਵੱਡੀਏ ਸਿਆਣੀਏ, ਫੋਨ ਬੰਦ ਤੇ ਕਿਹੜੀ ਵੀਡੀਓ ਬਣਦੀ ਆ, ਵਿਖਾ ਹਾਂ ਮੈਨੂੰ, ਲਿਆ ਦੱਸ ਮੈਨੂੰ ਕਿਹੜੀ ਵੀਡੀਓ ਤੇਰੇ ਕੋਲ।
ਮੰਮੀ, ਜੇ ਮੇਰਾ ਫੋਨ ਨਾ ਨਾ ਬੰਦ ਹੁੰਦਾ ਤੇ ਤੈਨੂੰ ਅੱਜ ਮੈਂ ਸਬੂਤ ਵਿਖਾ ਕੇ ਹੀ ਛੱਡਣਾ ਸੀ, ਪਰ ਆ ਵੀ ਮੇਰਾ ਤੇਰੇ ਨਾਲ ਵਾਅਦਾ ਹੀ ਓ, ਜੇ ਤੁਹਾਨੂੰ ਮੈਂ ਸਾਰਿਆਂ ਨੂੰ ਸਬੂਤ ਨਾ ਵਿਖਾਇਆ ਤੇ।
ਚੱਲ ਨੀ ਚੱਲ, ਜਿੱਦਣ ਵਿਖਾਏਂਗੀ ਨਾ ਉਦਣ ਮੈਂ ਵੇਖ ਲਾਂਗੀ। ਐਵੇਂ ਤੂੰ ਗੱਲਾਂ ਨਾ ਕਰੀ ਜਾ, ਅਜੇ ਨਵੀਂ ਨਵੀਂ ਵਹੁਟੀ ਘਰ ਆਈ ਆ ਤੇ ਤੂੰ ਇਹੋ ਜਿਹੀਆਂ ਗੱਲਾਂ ਵੀ ਕਰਨ ਲੱਗ ਪਈ ਆ।
ਇਹੋ ਜਿਹੀਆਂ ਗੱਲਾਂ ਮੈਂ ਸੱਚੀਆਂ ਹੀ ਕਰਨੀ ਆ, ਤੁਹਾਨੂੰ ਨਹੀਂ ਪਤਾ ਲੱਗਦਾ ਤੇ ਮੈਂ ਦੱਸ ਕੀ ਕਰਾਂ। ਚੱਲੀ ਆ ਮੈਂ ਫਿਰ, ਨਹੀਂ ਯਕੀਨ ਕਰਨਾ ਤੇ ਨਾ ਕਰੋ। ਜਿੱਦਣ ਕੁਛ ਲੱਗੇਗਾ ਨਾ ਪਤਾ, ਫਿਰ ਨਾ ਮੰਮੀ ਮੇਰੇ ਵੱਲ ਆਈ ਤੇ ਮੈਨੂੰ ਨਾ ਕਹੀਂ ਵੀ ਤੂੰ ਉਦੋਂ ਚੰਗਾ ਹੀ ਕਹਿਨੀ ਹੈ।
ਕੋਈ ਨਹੀਂ, ਵੇਖ ਲਾਂਗੀ ਮੈਂ।
ਪਤਾ ਨਹੀਂ ਆ ਕੁੜੀ ਦੇ ਕਿਹੜਾ ਦਿਮਾਗ 'ਚ ਫਰਕ ਪੈ ਗਿਆ, ਮੈਨੂੰ ਤਾਂ ਲੱਗਦਾ। ਕੱਲ ਦੀ ਇਹਨੇ ਰੱਟ ਲਾਈ ਆ, ਇਹਨੂੰ ਕੁਛ ਹੁੰਦਾ, ਇਹਨੂੰ ਕੁਛ ਹੁੰਦਾ। ਮੈਨੂੰ ਲੱਗਦਾ ਇਹਨੂੰ ਕੁਛ ਹੋਣ ਲੱਗ ਪਿਆ ਆ।
ਵੇਖਾਂ ਹਾਂ, ਨਵਾਬ ਸਾਹਿਬ ਸੁੱਤੇ ਆ। ਕੰਮ ਤੇਰੇ ਪਿਓ ਨੇ ਕਰਨਾ। ਨਾਲੇ ਇਹ ਵੀ ਕਹਿੰਦਾ ਰਹਿਣਾ ਨਾ, ਤਾਏ ਦਾ ਡਰ ਬੜਾ ਮੈਨੂੰ। ਅੱਜ ਇਹ ਵੀ ਡਰ ਤੇਰਾ ਕੱਢ ਹੀ ਦਿੰਨਾ।
ਗੱਲ ਸੁਣੋ ਮੇਰੀ, ਮੈਂ ਤੇ ਹਵੇਲੀ ਵੇਖ ਕੇ ਆਈ ਆ, ਟਿੰਕੂ ਉੱਥੇ ਹੈ ਹੀ ਨਹੀਂਗਾ, ਕਿੱਥੇ ਚਲ ਗਿਆ ਆ?
ਆ ਅੰਦਰ ਪਿਆ ਈ ਨਵਾਬ, ਹੁਣੇ ਸਰਵਿਸ ਕੀਤੀ ਉਹਦੀ। ਕੰਮ ਤੇ ਕੋਈ ਕਰਨਾ ਨਹੀਂਗਾ।
ਤੁਹਾਨੂੰ ਮੈਂ ਕਿੰਨੀ ਵਾਰ ਕਿਹਾ ਨਾ, ਨਾ ਕੁੱਟਿਆ ਕਰੋ, ਸਾਰਾ ਘਰ ਦਾ ਕੰਮ ਤੇ ਕਰਦਾ ਆ।
ਕੰਮ ਖੇ ਸਵਾਹ ਕਰਦਾ ਵਾ। ਆ ਪਿਆ ਈ ਅੰਦਰ ਨਵਾਬ ਜਿਆਦਾ ਕੰਮ ਕਰਦਾ ਉਹ।
ਤੁਸੀਂ ਨਾ ਐਵੇਂ ਕਾਹਲੇ ਪੈ ਜਾਂਦੇ ਜੇ, ਕੰਮ ਕਰਦਾ ਤਾਂ ਹੈਗਾ ਘਰ ਦਾ ਸਾਰਾ, ਹੋਰ ਦੱਸੋ ਕੀ ਕਰੇ? ਪਰ ਆਓ ਮੈਂ ਵੇਖ ਕੇ ਤਾਂ ਆਵਾਂ।
ਆਏ
ਵੀ ਆ ਕੀ ਹੋ ਗਿਆ ਆ?
ਤਾਈ ਜੀ, ਤਾਈ ਜੀ ਨੇ ਬੜਾ ਮਾਰਿਆ ਮੈਨੂੰ।
ਤੈਨੂੰ ਪੁੱਤ ਮੈਂ ਕਿੰਨੀ ਵਾਰ ਕਿਹਾ ਆ ਵੀ ਉਹ ਤੇਰੇ ਤਾਇਆ ਜੀ ਘਰ ਹੁੰਦੇ ਨਾ, ਉਦੋਂ ਨਾ ਲੰਮੇ ਪਿਆ ਕਰ, ਤੇ ਜੇ ਪੈਣਾ ਹੀ ਲੰਮੇ ਤਾਂ ਉੱਥੇ ਹਵੇਲੀ ਪੈ ਜਾਂਦਾ।
ਆਏ ਤਾਈ ਜੀ, ਜਦੋਂ ਮੈਂ ਘਰ ਆਇਆ ਹਾਂ ਉਦੋਂ ਤਾਇਆ ਜੀ ਨਹੀਂ ਸੀਗੇ, ਤੇ ਮੈਂ ਕਿਹਾ ਚੱਲ ਮੈਂ ਅੰਦਰ ਘੜੀ ਲੰਮੇ ਪੈ ਜਾਂਦਾ ਵਾਂ, ਤੇ ਮੈਨੂੰ ਕੀ ਪਤਾ ਸੀ ਮੈਨੂੰ ਇੰਨਾ ਮਾਰਨਾ ਵਾ। ਹਾਏ ਓਏ,
ਵੇ ਬਾਂਹ ਠੀਕ ਆ ਜਾਂ ਸੱਟ ਨਹੀਂ ਲੱਗੀ?
ਬਾਂਹ ਪੀੜ ਹੀ ਹੋਈ ਜਾਣ ਡਈ ਆ।
ਮੈਂ ਨਾ ਪਿੰਡੋਂ ਕਿਸੇ ਮੁੰਡੇ ਨੂੰ ਕਹਿੰਦੀ ਆ, ਉਹਦੇ ਨਾਲ ਜਾ ਕੇ ਨਾ ਤੇ ਕਿਸੇ ਡਾਕਟਰ ਨੂੰ ਵਿਖਾ ਲਿਆ। ਚਲ ਆ ਮੇਰਾ ਪੁੱਤ।
ਪਤਾ ਨਹੀਂ ਇਹਨਾਂ ਨੂੰ ਕਦੋਂ ਯਕੀਨ ਆਉਣਾ ਵਾ। ਚੰਗੀ ਭਲੀ ਮੈਂ ਸਹੀ ਵੀ ਗੱਲ ਦੱਸਾਂ, ਇਹਨਾਂ ਨੂੰ ਮਾੜੀ ਲੱਗਦੀ ਹੈ।
ਉਹ ਕੀ ਬੁੜਬੁੜ ਕਰੀ ਜਾਣ ਡਈ ਆ ਗੱਲੀ? ਉੱਥੇ ਵੀ ਮੈਂ ਵੇਖਣ ਡਿਆ ਐਵੇਂ ਬੋਲੀ ਜਾਣ ਡਈ ਆ। ਉਹ ਨਵੀਂ ਨੂੰਹ ਧੀ ਘਰ ਆਈ ਆ, ਥੋੜਾ ਹਿਸਾਬ ਨਾਲ ਬੋਲੀਦਾ ਹੁੰਦਾ। ਉਹ ਕੀ ਅਸਰ ਪਊਗਾ ਉਹਦੇ ਸਿਰ ਤੇ?
ਨਹੀਂ, ਮੈਂ ਉਹਨੂੰ ਕੀ ਕਹਿਣ ਡਈ ਆ? ਤੁਸੀਂ ਆਏ ਵੱਡੇ ਉਹਦੀ ਸਾਈਡ ਲੈਣ ਵਾਲੇ, ਅੱਜ ਹਜੇ ਉਹ ਵਿਆਹੀ ਆਈ ਹੈ ਤੇ ਉਹਦੀਆਂ ਸਾਈਡ ਲੈਣ ਵੀ ਲੱਗ ਗਏ ਹੋ।
ਉਹ ਸਾਈਡ ਲੈਣ ਦੀ ਨਹੀਂ ਗੱਲ, ਆਪਾਂ ਅਗਲਿਆਂ ਦੇ ਘਰ ਰਹਿਣ ਡੇ ਆ। ਜੇ ਕਿਤੇ ਤੇਰੇ ਭਰਾ ਨੇ ਕਹਿ ਤਾ ਨਾ ਵੀ ਚਲੋ ਆਪਣਾ ਕਿਨਾਰਾ ਕਰੋ, ਤੇ ਲਾਲੇ ਪੈ ਜਾਣੇ ਰਹਿਣ ਦੇ ਸਾਨੂੰ। ਥੋੜਾ ਦਿਮਾਗ ਤੋਂ ਚੱਲਿਆ ਕਰ।
ਅੱਛਾ, ਤੇ ਤੁਹਾਨੂੰ ਇਹ ਗੱਲ ਦਾ ਡਰ ਹੈ। ਤੁਸੀਂ ਨਾ ਇੱਕ ਗੱਲ ਮੇਰੀ ਪੱਲੇ ਬੰਨ ਲਓ, ਜਿੰਨਾ ਉਹਨਾਂ ਦਾ ਘਰ ਹੈ ਨਾ, ਓਨਾ ਹੀ ਇਹ ਘਰ ਮੇਰਾ ਵੀ ਹੈ। ਮੈਂ ਜਿੱਦਾਂ ਮਰਜ਼ੀ ਬੋਲਾਂ, ਜਿੱਦਾਂ ਮਰਜ਼ੀ ਨਾ ਬੋਲਾਂ, ਮੈਂ ਆਪਣੇ ਘਰ 'ਚ ਬੈਠੀ ਆ, ਮੈਨੂੰ ਕੋਈ ਕੁਝ ਕਹਿ ਨਹੀਂ ਸਕਦਾ।
ਉਹ ਤੂੰ ਤੇ ਆਪਣੇ ਘਰ ਬੈਠੀ ਆ, ਮੈਂ ਤੇ ਘਰ ਜਵਾਈ ਆ ਨਾ। ਅਗਲਾ ਮੈਨੂੰ ਕਹਿੰਦਾ ਚੱਲ ਵੀ ਤੁਰ ਤੂੰ, ਤੂੰ ਵੀ ਇੱਥੇ ਪਸਰਿਆ ਆ।
ਹੁੰਦਾ ਹੀ ਤੇਰਾ ਘਰ ਵਿਆਹ ਤੋਂ ਪਹਿਲੇ, ਹੁਣ ਇਹ ਘਰ ਸੰਦੀਪ ਦਾ ਆ। ਨਾਲੇ ਕੁੜੀਆਂ ਦਾ ਅਸਲੀ ਘਰ ਤੇ ਸਹੁਰੇ ਪਰਿਵਾਰ ਹੁੰਦਾ ਆ।
ਉਹ ਮੰਮੀ ਜੀ, ਉਹੀ ਤੇ ਮੈਂ ਇਹਨੂੰ ਸਮਝਾਉਣ ਡਿਆ ਵਾਂ, ਪਰ ਇਹ ਕਿੱਥੇ ਸਮਝਦੀ ਆ। ਇਹ ਤੇ ਤੁਹਾਡਾ ਬੜੱਪਨ ਆ ਵੀ ਤੁਸੀਂ ਸਾਨੂੰ ਆਪਣੇ ਘਰ ਰੱਖਿਆ, ਨਹੀਂ ਤੇ ਅੱਜ ਕੱਲ ਕਿਤੇ ਦੋ ਦਿਨ ਪ੍ਰਾਹੁਣਾ ਵੱਧ ਰਹਿ ਜੇ ਨਾ ਤੇ ਅਗਲੇ ਘਰੋਂ ਕੱਢਣ ਦੀ ਸੋਚਦੇ ਆ, ਪਰ ਇਹ ਗੱਲ ਨਹੀਂ ਨਾ ਇਹ ਸੋਚਦੀ।
ਠੀਕ ਆ, ਠੀਕ ਆ, ਮੈਂ ਤਾਂ ਕੁਛ ਸੋਚਦੀ ਨਹੀਂ, ਸਾਰਾ ਕੁਝ ਤੁਸੀਂ ਸੋਚਦੇ ਹੋ।
ਚੱਲ ਪੁੱਤ, ਇਹਦੀਆਂ ਗੱਲਾਂ ਦਾ ਗੁੱਸਾ ਨਾ ਕਰੀ, ਜਾ ਤੂੰ ਕੱਪੜੇ ਕੁਪੜੇ ਬਦਲ ਲੈ ਆਪਣੇ।
ਚਲੋ ਠੀਕ ਆ ਮੰਮੀ।
ਬੈਠੇ ਜੇ ਮੰਮੀ?
ਹਾਂ ਬੈਠੀ ਆ ਜਾ। ਕੀ ਕਰਦੀ ਆਈ ਆ?
ਕੁਛ ਵੀ ਨਹੀਂ ਕਰਨਾ ਕੀ, ਉੱਥੇ ਬੈਠੀ ਸੀ।
ਤੇ ਸੰਦੀਪ ਨਾਲ ਹੋਈ ਗੱਲ ਤੇਰੀ?
ਹਾਂਜੀ, ਗੱਲ ਹੋਈ ਮੇਰੀ ਸੰਦੀਪ ਨਾਲ, ਠੀਕ ਠਾਕ ਆ ਉਹ ਕਹਿੰਦੀ ਮੈਂ।
ਅੱਛਾ, ਤੇ ਉਹਦੇ ਨਾਲ ਕੋਈ ਗੱਲ ਤੇ ਨਹੀਂ ਕੀਤੀ ਉਹਦੇ ਬਾਰੇ?
ਹਾਂਜੀ। ਨਾ ਨਾ ਮੰਮੀ, ਦੱਸ ਮੈਂ ਪਾਗਲ ਥੋੜ੍ਹੀ ਆ, ਇਹੋ ਜਿਹੀ ਗੱਲ ਕਰਨੀ ਆ। ਉਹਦਾ ਕੋਈ ਹੋਊਗਾ ਇਹੋ ਘਰ ਦਾ ਨਾ ਲਾਗੇ, ਫਿਰ ਚੰਗੇ ਨਹੀਂ ਲੱਗੀਦਾ ਇਹੋ ਜਿਹੀ ਗੱਲ ਕਰਦੇ ਆ।
ਹਾਂ। ਅੱਛਾ।
ਮੈਂ ਕੋਈ ਗੱਲ ਨਹੀਂ ਕੀਤੀ।
ਚੱਲ ਹੁਣ ਜਿੱਦਣ ਲੈਣ ਜਾਣਾ ਉਦੋਂ ਤੇ ਨਾਲ ਜਾਏਂਗੀ ਨਾ ਫਿਰ ਤੂੰ?
ਹਾਂਜੀ, ਜਾਊਂਗੀ ਉਦੋਂ ਤੇ ਜਾਊਂਗੀ ਨਾਲ, ਫਿਰ ਸੰਦੀਪ ਕਹੂਗੀ ਇਹਨੂੰ ਖੁਸ਼ੀ ਨਹੀਂ ਹੋਈ ਬਿਲਕੁਲ ਵੀ ਮੇਰੇ ਵਿਆਹ ਦੀ।
ਆਹੋ ਉਹ ਤੇ ਹੈ ਹੀ ਆ, ਵਿਆਹ ਵਾਲੇ ਦਿਨ ਵੀ ਨਹੀਂ ਤੂੰ ਗਈ ਤੇ ਹੁਣ ਤੇ ਚੱਲ ਨਾਲ ਜਾਈ ਉੱਥੇ।
ਹਾਂਜੀ ਹਾਂਜੀ ਹਾਂਜੀ।
ਹੁਣ ਕਿਹੜਾ ਕੋਈ ਉੱਥੇ ਓਪਰਾ ਹੋਣਾ, ਉਹਨਾਂ ਦੇ ਘਰ ਦੇ ਜੀਅ ਹੋਣੇ ਆ।
ਹਾਂ ਹਾਂ ਮੰਮੀ ਜਾਊਂਗੀ, ਤੁਸੀਂ ਨਾ ਵੀ ਕਹਿੰਦੇ ਮੈਂ ਤਾਂ ਵੀ ਜਾਣਾ ਹੀ ਜਾਣਾ ਸੀ।
ਚੱਲ ਚੰਗਾ ਧੀਏ, ਜਾਏਂਗੀ ਤੇ ਸੰਦੀਪ ਨੂੰ ਵੀ ਖੁਸ਼ੀ ਹੋਊਗੀ ਵੀ ਮੇਰੀ ਭੈਣ ਵੀ ਚੱਲ ਆਈ ਆ।
ਮੰਮੀ, ਵੈਸੇ ਜਾਣਾ ਕਿੱਦਣ ਆ ਉਦਣ ਆਪਾਂ?
ਜਾਣਾ ਤੇ ਮੈਂ ਕਿਹਾ ਸੰਦੀਪ ਨੂੰ ਫੋਨ ਕਰਕੇ ਪੁੱਛ ਲੂੰਗੀ ਨਾ ਵੀ ਕਿੱਦਣ ਆਈਏ, ਤੇ ਨਾਲੇ ਅੱਜ ਸ਼ਾਮ ਨੂੰ ਮਨਜੋਤ ਆਉਂਦਾ ਵਾ ਨਾ, ਤੇ ਉਹਨਾਂ ਦੇ ਨੋਗੇ ਨੋਗੇ ਲੈ ਆਈਏ ਜਾ ਕੇ ਆਪਾਂ, ਉਹ ਵੀ ਤੇ ਲੈ ਕੇ ਜਾਣੇ ਆ ਨਾ। ਨਾਲੇ ਭਾਜੀ ਪੁੱਛ ਲੂੰਗੀ ਕਿੰਨੀ ਚਾਹੀਦੀ ਆ, ਫਿਰ ਉਹ ਵੀ ਲੈ ਲਾਂਗੇ, ਫਿਰ ਜਿੱਦਣ ਕਹੂਗੀ ਉਦਣ ਚੱਲ ਜਾਂਗੇ।
ਆਹੋ, ਨਹੀਂ ਠੀਕ ਆ, ਆਹੋ ਚਲੋ ਕਰ ਲਾਂਗੇ ਸਲਾਹ ਜਿੱਦਾਂ ਵੀ ਹੋਊਗੀ।
ਆਹੋ।
ਹਾਂ, ਸਲਾਹ ਦੇ ਨਾਲ ਹੀ ਆ।
ਆਹੋ, ਫਿਰ ਉਹਨੂੰ ਪੁੱਛ ਕੇ ਹੀ ਆ ਨਾ। ਆਹੋ।
ਤੁਸੀਂ ਸੰਦੀਪ ਨਾਲ ਕਰ ਲਿਓ ਨਾ ਗੱਲ।
ਹਾਂ, ਕਰੂੰਗੀ ਮੈਂ ਫੋਨ ਉਹਨੂੰ, ਸ਼ਾਮ ਨੂੰ ਹੀ ਕਰੂੰਗੀ।
ਠੀਕ ਆ।
ਹਾਂ।
ਉਹ ਸਿੰਮੀ, ਉਹ ਕਰਨਾ ਸੀ ਏਜੰਟ ਨੂੰ ਫੋਨ, ਪਤਾ ਕਰਨਾ ਕਿੰਨੇ ਦਿਨ ਹੋ ਗਏ ਆ। ਉਹ ਤੇ ਕਹਿੰਦਾ 15 ਦਿਨਾਂ 'ਚ ਵੀਜ਼ਾ ਦੇ ਦਿਆਂਗੇ, ਆਖਰ ਡੇਢ ਮਹੀਨਾ ਹੋ ਗਿਆ ਫਾਈਲ ਦਿੱਤੀ ਨੂੰ।
ਤੇ ਚੱਲ ਕੋਈ ਗੱਲ ਨਹੀਂ, ਹੌਸਲਾ ਰੱਖੋ, ਆਪੇ ਦੇ ਦੇਗਾ। ਹੁਣ ਫਾਈਲ ਕਿਤੇ ਅਸੀਂ ਇਕੱਲਿਆਂ ਨੇ ਲਾਈ ਆ? ਕਿੰਨੇ ਲੋਕਾਂ ਨੇ ਫਾਈਲ ਲਾਈ ਹੈ। ਤੁਸੀਂ ਤਾਂ ਇਦਾਂ ਕਰਨ ਡਏ ਹੋ ਬਸ ਵੀਜ਼ਾ ਨਾ ਹੱਥ 'ਚ ਫੜ ਕੇ ਬੈਠਾ ਵਾ ਤੇ ਫਟਾਫਟ ਉਹਨੇ ਸਾਨੂੰ ਹੀ ਭੇਜ ਦੇਣਾ ਵਾ।
ਉਹ ਮੈਨੂੰ ਵੀ ਆ ਫੋਨ ਵੇਖ ਕੇ ਚੇਤਾ ਆਇਆ, ਵੇਖ ਲੋਕਾਂ ਦੇ ਆਉਣ ਡੇ, ਕਿਸੇ ਦਾ 18 ਦਿਨਾਂ 'ਚ, ਕਿਸੇ ਦਾ 20 ਦਿਨਾਂ 'ਚ ਵੀਜ਼ਾ ਆਉਣ ਡਿਆ। ਤੈਨੂੰ ਮੈਂ ਚੰਗਾ ਭਲਾ ਕਿਹਾ ਸੀ ਵੀ ਜੇ ਤੂੰ ਫਾਈਲ ਲਾਉਣੀ ਕਿਸੇ ਸਵਾਦ ਦੇ ਏਜੰਟ ਕੋਲ ਲਾਉਣੇ, ਤੂੰ ਆਪਣੀ ਸਹੇਲੀ ਪਿੱਛੇ ਲਾ ਕੇ ਨਾਲ ਫਾਈਲ ਫਸਾਈ ਮੇਰੀ ਵੀ।
ਤੇ ਚੱਲ
ਮੇਰੀ ਤਾਂ ਮੰਨੀ ਨਹੀਂ ਆ ਤੂੰ।
ਆਏ ਹਾਏ, ਤੇ ਕੋਈ ਗੱਲ ਨਹੀਂ, ਜਿੱਥੇ ਇੰਨਾ ਚਿਰ ਸਬਰ ਕੀਤਾ ਵਾ ਥੋੜਾ ਹੋਰ ਕਰ ਲੈਨੇ ਆ, ਆ ਹੀ ਜਾਊਗਾ। ਤੇ ਨਾਲੇ ਜਿੱਥੇ ਆਪਾਂ ਲਾਈ ਆ ਉਹ ਏਜੰਟ ਕਿਤੇ ਮਾੜਾ? ਸਾਰੇ ਲੋਕਾਂ ਨੇ ਲਾਈ ਆ, ਮੈਂ ਕਿਹੜੀ ਇਕੱਲੀ ਨੇ ਲਾਈ ਉੱਥੇ।
ਉਹ ਸਿੰਮੀ, ਉਹ ਗੱਲ ਨਹੀਂ ਗੀ, ਤੂੰ ਬੈਠੀ ਆ ਆਪਣੇ ਘਰ, ਮੈਂ ਫੇਰ ਬਗਾਨੇ ਘਰ ਹੀ ਆ। ਮੈਂ ਚਾਹੁੰਦਾ ਜਿੰਨੀ ਛੇਤੀ ਸਾਡਾ ਕੰਮ ਬਣ ਜੇ ਨਾ, ਓਨਾ ਹੀ ਵਧੀਆ। ਉਹ ਮੈਂ ਵੀ ਕਿਸੇ ਆਰੇ ਲੱਗਾਂਗਾ ਜਾ ਕੇ ਉੱਥੇ, ਆਪਣਾ ਕੰਮ ਕਾਰ ਕਰਾਂਗੇ, ਕਿੰਨਾ ਕੁ ਚਿਰ ਰਹੀ ਜਾਣਾ ਇੱਥੇ।
ਚੱਲ ਕੋਈ ਗੱਲ ਨਹੀਂ, ਹੌਸਲਾ ਰੱਖੋ। ਮੇਰੀ ਫਰੈਂਡ ਦੱਸਣ ਹੀ ਡਈ ਸੀ ਸਾਡੇ ਕਈ ਰਿਸ਼ਤੇਦਾਰਾਂ ਨੇ ਉਹ ਏਜੰਟ ਕੋਲ ਲਾਈ ਸੀ ਫਾਈਲ ਤੇ ਸਾਰਿਆਂ ਦਾ ਆਇਆ ਤੇ ਸਾਡਾ ਨਾ ਆਏਗਾ।
ਓਏ ਉਹ ਤੇ ਤੇਰੀ ਗੱਲ ਠੀਕ ਆ, ਤੈਨੂੰ ਪਤਾ ਫੜ ਥੜ ਕੇ ਪੈਸੇ ਮੈਂ ਸ਼ੋਅ ਕਰਾਏ ਆ, ਉਹਨਾਂ ਵਿਆਜ ਪਈ ਜਾਂਦਾ ਆ। ਜੇ ਤੂੰ ਮੇਰੀ ਗੱਲ ਮੰਨ ਲੈਂਦੀ ਨਾ ਤੇ ਸਾਡਾ ਵੀਜ਼ਾ ਆ ਜਾਣਾ ਸੀ। ਆਹ ਵੇ ਆਹੀ ਏਜੰਟ ਦੀ ਮੈਂ ਗੱਲ ਕਰਨ ਡਿਆ, ਆਹ ਵੇਲਾ 18 ਦਿਨਾਂ 'ਚ ਕੁੜੀ ਦਾ ਵੀਜ਼ਾ ਆ ਗਿਆ। ਜੇ ਤੂੰ ਭੋਰਾ ਮੇਰੀ ਮੰਨ ਲੈਂਦੀ ਤੇ ਅੱਜ ਆਪਾਂ ਬਾਹਰ ਬੈਠੇ ਹੋਣਾ।
ਤੇ ਦੱਸ ਹੁਣ ਮੈਨੂੰ ਆਹ ਗੱਲ ਕਹੀ ਜਾਣੀ ਬਾਰ-ਬਾਰ। ਹੁਣ ਵੇਟ ਕਰ ਲੈਨੇ ਤੁਹਾਨੂੰ ਜਦੋਂ ਮੈਂ ਕਹਿਣ ਤੇ ਡਈ ਆ, ਹੋਰ ਕੀ ਕਰ ਸਕਦੇ ਆ। ਤੇ ਜੇ ਨਹੀਂ ਤੇ ਵੇਖ ਲਓ, ਜੇ ਤੁਹਾਨੂੰ ਕੋਈ ਹੱਲ ਲੱਭਦਾ ਤੇ ਉਹ ਹੱਲ ਕਰ ਲੈਨੇ ਹੋਰ।
ਉਹ ਹੱਲ ਹੁਣ ਕੀ ਹੋਣਾ, ਹੁਣ ਤੇ ਇੱਥੇ ਐਮਬੈਸੀ 'ਚ ਫਾਈਲ ਪਹੁੰਚ ਗਈ ਹੋਣੀ ਆ।
ਤੇ ਬਸ ਫਿਰ ਚੁੱਪ ਕਰ ਜਾਓ, ਕੋਈ ਗੱਲ ਨਹੀਂ।
ਉਸ ਲਈ ਡਾਕੂਮੈਂਟ ਵੀ ਤੂੰ ਫੜਾਤੇ ਆ, ਨਾ ਬੰਦਾ ਕਿਸੇ ਹੋਰ ਨੂੰ ਪੁੱਛਣ ਜੋਗਾ। ਹੁਣ ਇਹੀ ਹੱਲ ਆ, ਮੂੰਹ ਤੇ ਹੱਥ ਰੱਖ ਕੇ ਬੈਠੇ ਰਹੋ, ਜਿੱਦਣ ਅਗਲਾ ਫੋਨ ਕਰੂਗਾ ਉੱਦਣ ਹੀ ਆ। ਪੈਸੇ ਤੇ ਪੈਸੇ ਲਈ ਜਾਂਦਾ ਜਿੰਨੇ ਫਿਰ ਜਾਂਦੇ, ਕਦੀ ਫਿੰਗਰਪ੍ਰਿੰਟ ਕਰਾ ਲਓ ਜੀ, ਕਦੀ ਕੁਛ ਕਰਾ ਲਓ, ਕਦੀ ਫੋਟੋਆਂ ਦੇ ਜਾਓ। ਰੋਜ਼ ਰੋਜ਼ ਬੱਸਾਂ 'ਚ ਖੱਜਲ ਹੋ ਜਾ ਕੇ। ਚੱਲ ਮੈਂ ਅੰਦਰ ਚੱਲਿਆ ਹਾਂ, ਬਾਹਰ ਗਰਮੀ 'ਚ ਬੈਠੇ ਹਾਂ।